ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ 4 ਸਾਲ ਤਲਾਕ ਹੋਏ ਤੋਂ ਬਾਅਦ ਕਿਵੇਂ ਪਤੀ ਪਤਨੀ ਇੱਕ ਦੂਜੇ ਨੂੰ ਕਿਵੇਂ ਮਿਲਦੇ ਆ। ਰਮੇਸ਼ ਕੁਮਾਰ ਨਾਂ ਦਾ ਜੋਧਪੁਰ ਦਾ ਬੰਦਾ ਹੁੰਦਾ ਤੇ ਉਹਨਾਂ ਦਾ ਆਪਸ ਵਿੱਚ ਦੀ ਵਿਆਹ ਹੋਇਆ ਹੁੰਦਾ ਤੇ ਤਲਾਕ ਹੋ ਜਾਂਦਾ। ਤੇ ਉਹ ਇੱਕ ਅਫਸਰ ਹੁੰਦਾ ਤੇ ਉਹ ਰੋਜ਼ ਦੀ ਤਰ੍ਹਾਂ ਆਪਦੀ ਡਿਊਟੀ 'ਤੇ ਜਾਂਦਾ ਹੁੰਦਾ ਤਲਾਕ ਤੋਂ ਬਾਅਦ। ਤੇ ਜਦੋਂ ਉਹ ਫਾਟਕ ਦੇ ਉੱਤੇ ਵੀ ਭੀੜ ਜ਼ਿਆਦਾ ਹੋ ਜਾਂਦੀ, ਟਰੈਫਿਕ ਜ਼ਿਆਦਾ ਲੱਗ ਜਾਂਦਾ, ਤਾਂ ਉਹ ਉੱਥੋਂ ਦੀ ਲੰਘਣਾ ਸੀਗਾ ਤੇ ਬਾਹਲੀ ਭੀੜ ਹੋਣ ਕਰਕੇ ਉਹ ਆਪਦੇ ਡਰਾਈਵਰ ਨੂੰ ਕਹਿੰਦਾ ਵੀ ਤੂੰ ਇੰਨਾ ਕਾਹਲੀ ਨਾ ਕਰ, ਆਪਣੇ ਅਜੇ ਮੀਟਿੰਗ ਦੇ ਵਿੱਚ ਬਹੁਤ ਟਾਈਮ ਪਿਆ ਤੇ ਇਹਨੂੰ ਗੱਡੀ ਨੂੰ ਸਾਈਡ 'ਤੇ ਲਾ ਲਾ, ਆਪਾਂ ਹੌਲੀ ਹੌਲੀ ਚੱਲ ਵੜਾਂਗੇ, ਕੋਈ ਗੱਲ ਨਹੀਂ। ਕਈ ਵਾਰੀ ਦੁਰਘਟਨਾ ਹੋ ਜਾਂਦੀ ਹੁੰਦੀ, ਕੋਈ ਨਾ ਕੋਈ ਗੱਡੀ ਵਿੱਚ ਵੱਜਦੀ ਹੁੰਦੀ ਹੈ, ਗੱਡੀ ਵੱਡੀ ਹੈਗੀ, ਐਵੇਂ ਟੁੱਟ ਜੂਗੀ। ਅੱਛਾ, ਉਹਨੇ ਗੱਡੀ ਰੋਕਤੀ ਜੀ। ਉਹ ਵੇਖਦਾ ਵੀ ਮੰਗਤੀਆਂ ਜਿਹੜੀਆਂ ਬੈਠੀਆਂ ਕਿੰਨੀਆਂ ਗਰੀਬ ਆ ਵਿਚਾਰੀਆਂ, ਕੋਈ ਕੱਪੜਾ ਨਹੀਂ ਚੱਜ ਦਾ, ਕਿੰਨੇ ਗੰਦੇ ਕੱਪੜਿਆਂ ਦੇ ਵਿੱਚ ਬੈਠੀਆਂ, ਕਿਉਂ ਨਾ ਮੈਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪੈਸਾ ਦੇ ਕੇ ਤੇ ਇਹਨਾਂ ਦੀ ਸਹਾਇਤਾ ਕਰ ਆਵਾਂ। ਉਹ ਉਹਨਾਂ ਨੂੰ ਆਪਦੇ ਕੋਲੇ ਬੁਲਾ ਲੈਂਦਾ ਤੇ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦੇ ਦਿੰਦਾ ਤੇ ਇੰਨੇ ਨਾਲ ਉਹ ਖੁਸ਼ ਹੋ ਜਾਂਦੀਆਂ। ਤਾਂ ਉਹ ਗੱਡੀ ਜਦੋਂ ਤੋਰਨ ਲੱਗਦਾ ਨਾ, ਤੇ ਇੱਕ ਮੰਗਤੀ ਪਰੇ ਬੈਠੀ ਹੁੰਦੀ ਹੈ ਤੇ ਉਹ ਵੀ ਭੱਜੀ ਆਉਂਦੀ ਹੈ, "ਸਰਦਾਰ ਜੀ, ਮੈਨੂੰ ਤੁਸੀਂ ਕੁਛ ਨਹੀਂ ਦਿੱਤਾ, ਬਾਕੀਆਂ ਨੂੰ ਦੇ ਤੇ।" ਉਹ ਜਦੋਂ ਵੇਖਦਾ ਨਾ, ਉਹਨੂੰ ਇੰਝ ਲੱਗਦਾ ਵੀ ਮੇਰੀ ਇਹ ਜਿਹੜੀ ਘਰ ਵਾਲੀ ਸੀ ਨਾ ਤਾਨੀਆ, ਇਹ ਤਾਂ ਉਹ ਲੱਗਦੀ ਆ ਬਹੁਤ ਗੰਦੀ ਤੇ ਕੀ ਆਖਦੇ ਹੁੰਦੇ ਆ, ਭੱਦੀ ਸ਼ਕਲ ਹੋਈ ਹੁੰਦੀ ਉਸ ਦੀ। ਉਹਨੂੰ ਕਹਿੰਦਾ ਵੀ ਤੂੰ ਤਾਨੀਆ? ਉਹ ਆਂਹਦੀ ਹਾਂ। ਕਹਿੰਦੀ, "ਤੁਸੀਂ ਰਮੇਸ਼?" ਆਂਹਦੀ ਹਾਂ। ਕਹਿੰਦਾ, "ਤੂੰ ਇੱਥੇ? ਤੈਨੂੰ 50 ਲੱਖ ਰੁਪਈਆ ਦਿੱਤਾ ਸੀਗਾ, ਤੂੰ ਤਾਂ ਕੁਛ ਦਾ ਕੁਛ ਹੀ ਬਣਾ ਸਕਦੀ ਸੀਗੀ, ਤੂੰ ਇੱਥੇ ਕਿਵੇਂ?" ਕਹਿੰਦੀ, "ਮੇਰੇ ਮਾਪਿਆਂ ਨੇ ਮੈਨੂੰ ਕੱਢਤਾ ਸੀਗਾ ਤੇ ਮੈਂ ਵੀ ਇੱਥੇ ਉੱਥੇ ਸਟੇਸ਼ਨ 'ਤੇ ਬੈਠੀ ਰਹੀ, ਇਕੱਲੀ ਸੀਗੀ। ਫਿਰ ਇਹ ਸਾਰੀਆਂ ਜਣੀਆਂ ਮੈਨੂੰ ਆਂਹਦੀਆਂ ਵੀ ਆਪਾਂ ਇਕੱਠੀਆਂ ਇੱਥੇ ਬੈਠਿਆ ਕਰੀਏ, ਫਿਰ ਅਸੀਂ ਇੱਥੇ ਇਕੱਠੀਆਂ ਬੈਠਣ ਲੱਗ ਗਈਆਂ।" ਤੇ ਉਹ ਕਹਿੰਦਾ ਵੀ ਚੱਲ ਮੈਂ ਤੈਨੂੰ ਨਾਲ ਲੈ ਕੇ ਜਾਂਦਾ ਤੇ ਤੇਰੇ ਕੱਪੜੇ ਵਗੈਰਾ ਤੈਨੂੰ ਦਵਾ ਦਿੰਦਾ। ਉਹ ਉਹਨੂੰ ਨਾਲ ਲੈ ਕੇ ਜਦੋਂ ਗੱਡੀ 'ਚ ਬਿਠਾਉਂਦਾ ਨਾ, ਸਾਰੀਆਂ ਔਰਤਾਂ ਭੱਜ ਕੇ ਆਉਂਦੀਆਂ ਵੀ ਇਹਨੂੰ ਕਾਹਤੋਂ ਲਈ ਜਾਂਦਾ, ਇਹਨੂੰ ਨਾ ਲੈ ਕੇ ਜਾਓ, ਕੀ ਗੱਲ ਜੀ, ਤੁਸੀਂ ਇਹਨੂੰ ਕਿਉਂ ਲੈ ਕੇ ਜਾਂਦੇ ਹੋ? ਉਹ ਕਹਿੰਦੀ, ਕੋਈ ਗੱਲ ਨਹੀਂ, ਮੈਂ ਲੈ ਕੇ ਜਾਂਦਾ ਇਹਨੂੰ, ਲੈ ਕੇ ਆ ਜਾਊਂਗਾ। ਤੇ ਫਿਰ ਭਈ ਉਹ ਉਹਨੂੰ ਨਾਲ ਲੈ ਜਾਂਦਾ ਤੇ ਇੱਕ ਹੋਟਲ ਦੇ ਵਿੱਚ ਲੈ ਜਾਂਦਾ ਉਹਨੂੰ। ਉੱਥੇ ਹੋਟਲ ਦੇ ਵਿੱਚ ਆਪਦੇ ਡਰਾਈਵਰ ਨੂੰ ਕਹਿੰਦਾ, ਜਾ ਇਹਦੇ ਦੋ ਚਾਰ ਸੂਟ ਇਹਨੂੰ ਦਵਾ ਦੇ ਤੇ ਆਹ ਲੈ, ਨਾਲੇ ਇਹਨੂੰ ਸਾਰਾ ਮੇਕਅਪ ਦਾ ਸਮਾਨ ਦਵਾ ਦੇ ਤੇ ਸਾਰਾ ਇਹਦਾ ਜਿੰਨਾ ਕੁਛ ਇਹ ਮੰਗਣਾ ਚਾਹੁੰਦੀ ਹੈ, ਉਹ ਸਾਰਾ ਕੁਛ ਇਹਨੂੰ ਲਿਆ ਦੇ। ਉਹ ਇੱਕ ਬੈਗ ਵੀ ਲਿਆ ਦੀਂ ਉਹਦੀ ਚੰਗਾ। ਉਹਨੇ ਬੈਗ ਵੀ ਲਿਆ ਤਾ ਤੇ ਕੱਪੜੇ ਵੀ ਲਿਆ ਤੇ, ਤੇ ਉਹਨੂੰ ਕਹਿੰਦਾ, ਜਾ ਐਂ ਕਰ, ਆਹ ਬਾਥਰੂਮ ਹੈਗਾ ਤੇ ਤੂੰ ਨਹਾ ਕੇ ਤੇ ਕੱਪੜੇ ਬਦਲ ਲਾ ਤੇ ਆਪਦਾ ਮੇਕਅਪ ਕਰ ਲਾ, ਫਿਰ ਤੂੰ ਇੱਥੇ ਆ ਜਾ। ਉਹ ਜਦੋਂ ਆਉਂਦੀ ਹੈ ਤਾਂ ਇੰਨੀ ਸੋਹਣੀ ਲੱਗ ਰਹੀ ਹੁੰਦੀ ਹੈ, ਪਹਿਲਾਂ ਨਾਲੋਂ ਵੀ ਸੋਹਣੀ ਲੱਗ ਰਹੀ। ਰਮੇਸ਼ ਹੈਰਾਨ ਹੁੰਦਾ, ਵੇਖੀਂ ਕਿਵੇਂ ਮੰਗਤੀ ਹੋਣ ਦੇ ਬਾਵਜੂਦ ਵੀ ਵੇਖ ਕਿੱਡੀ ਸੋਹਣੀ, ਕਿੰਨੀ ਸ਼ਕਲ ਹੈ ਇਹਦੀ।
ਤੇ ਉਹਨੂੰ ਕਹਿੰਦਾ ਵੀ ਮੈਂ ਨਾ ਅੱਜ ਤਾਂ ਮੈਂ ਕਿਸੇ ਮੀਟਿੰਗ 'ਤੇ ਜਾਣਾ ਹੈਗਾ ਤੇ ਉਦੋਂ ਬਾਅਦ ਮੈਂ ਤੈਨੂੰ ਇਸੇ ਹੋਟਲ ਦੇ ਵਿੱਚ ਫੇਰ ਮਿਲੂੰਗਾ ਤੇ ਮੈਂ ਕਾਹਲੀ 'ਚ ਹਾਂ। ਚਲੋ, ਉਹ ਕਿਸੇ ਮੀਟਿੰਗ 'ਤੇ ਜਾਂਦਾ ਅਹਿਮਦਾਬਾਦ, ਉੱਥੋਂ ਵਾਪਸ ਜਦੋਂ ਆਉਂਦਾ ਤੇ ਜਦੋਂ ਉਹਨੇ ਆਉਣਾ ਹੁੰਦਾ ਤੇ ਉਹ ਰਾਤ ਨੂੰ ਨਾ ਤਾਂ ਉਹਨੂੰ ਕੁੜੀ ਨੂੰ ਨੀਂਦ ਆਉਂਦੀ ਹੈ ਤੇ ਨਾ ਉਹਨੂੰ ਨੀਂਦ ਆਉਂਦੀ। ਸਾਰੀ ਰਾਤ ਉਸਲਵੱਟੇ ਲੈ ਕੇ ਤੇ ਸਾਰੀ ਰਾਤ ਸੋਚਾਂ 'ਚ ਪਏ ਰਹਿੰਦੇ ਆ ਵੀ ਕੀ ਵਿਚਾਰੀ ਮੰਗਤੀ ਬਣ ਗਈ, ਮੈਂ ਕਿੱਡਾ ਰਾਜਾ ਮਹਾਰਾਜਾ ਤੁਰਿਆ ਫਿਰਦਾ ਵੀ ਐਡਾ ਅਫਸਰ ਬਣ ਕੇ। ਤੇ ਮਨ ਹੀ ਮਨ ਵਿੱਚ ਸੋਚਦਾ ਤੇ ਅਗਲਾ ਦਿਨ ਆਉਂਦਾ ਤੇ ਦੋਹੇ ਉਸੇ ਥਾਂ 'ਤੇ ਮਿਲਦੇ ਆ। ਤੇ ਫਿਰ ਉਹਨੂੰ ਕਹਿੰਦਾ ਵੀ ਤੂੰ ਹੁਣ ਕਿੱਥੇ ਰਹਿੰਦੀ ਆ? ਉਹ ਕਹਿੰਦੀ ਵੀ ਮੈਂ ਤਾਂ ਇੱਕ ਛੋਟਾ ਜਿਹਾ ਕਮਰਾ ਕਿਰਾਏ 'ਤੇ ਲਿਆ ਹੋਇਆ। ਮੇਰੇ ਸਾਰੀ ਮੈਂ ਕਹਾਣੀ ਤੁਹਾਨੂੰ ਦੱਸ ਦਿੰਦੀ ਹਾਂ ਵੀ ਮੇਰੇ ਮਾਂ ਪਿਓ ਨੇ ਵਿਆਹ ਕੀਤਾ ਸੀਗਾ, ਚੰਗਾ ਘਰ ਲੱਭਿਆ ਸੀ, ਤਾਂ ਮੇਰੇ ਭਰਾ ਨੇ ਇਹ ਸੋਚਿਆ ਸੀਗਾ ਵੀ ਤੈਨੂੰ ਥੋੜ੍ਹੇ ਜਿਹੇ ਚਿਰ ਬਾਅਦ ਤੇਰਾ ਤਲਾਕ ਕਰਾ ਦੂੰਗਾ ਤੇ ਮੈਂ ਪੈਸੇ ਜਿਹੜੇ ਹੈਗੇ ਉਹ ਲੈ ਕੇ ਤੇ ਆਪਦਾ ਦੁਕਾਨ ਵਗੈਰਾ ਚਲਾ ਲੂੰਗਾ। ਤੇ ਉਹਦੀ ਇਹ ਸੀ, ਮੈਂ ਨਹੀਂ ਘਰੋਂ ਨਿਕਲਣਾ ਚਾਹੁੰਦੀ ਸੀ, ਪਰ ਉਹ ਮੈਨੂੰ ਮੱਲੋ ਮੱਲੀ ਉਹਨਾਂ ਨੇ ਘਰੋਂ ਕੱਢਤਾ। ਮੈਂ ਤੁਹਾਡੇ ਘਰੋਂ ਆਉਣਾ ਨਹੀਂ ਚਾਹੀਦੀ ਸੀ, ਮੈਂ ਅੱਜ ਤੱਕ ਤੈਨੂੰ ਭੁੱਲੀ ਨਹੀਂ, ਯਾਦ ਰੱਖਿਆ। ਉਹ ਕਹਿੰਦਾ ਫੇਰ? ਫੇਰ ਕਹਿੰਦੀ ਵੀ ਉਹਨੇ ਇਹ ਮੇਰੇ ਮਾਂ ਪਿਓ ਨੇ, ਜਦੋਂ ਮੇਰੇ ਭਰਾ ਨੇ ਮੈਨੂੰ ਘਰੋਂ ਕੱਢਤਾ, ਮਾਪਿਆਂ ਨੇ ਵੀ ਨਹੀਂ ਰੋਕਿਆ ਤੇ ਮੈਂ ਇੱਥੇ ਆ ਗਈ। ਤੇ ਉਹ ਕਹਿੰਦੇ ਵੀ ਤੇਰਾ ਅਸੀਂ, ਉਹ ਐਂ ਆਖਦੇ ਸੀ ਵੀ ਤੇਰਾ ਅਸੀਂ ਦੂਜੀ ਥਾਂ ਵਿਆਹ ਕਰਾਂਗੇ, ਤੇ ਮੈਂ ਕਿਹਾ ਸੀ ਨਹੀਂ ਕਰਵਾਉਣਾ ਮੈਂ। ਉਹ ਕਹਿੰਦੇ ਵੀ ਇੱਕ ਥਾਂ ਹੀ ਹੋਰ ਵਿਆਹ ਕਰਾ ਕੇ 50 ਲੱਖ ਰੁਪਈਆ 60 ਲੈ ਲਾਂਗੇ ਤੇ ਫਿਰ ਅਸੀਂ ਆਪਦਾ ਘਰ ਪਾ ਲਾਂਗੇ, ਕੋਠੀ ਪਾ ਲਾਂਗੇ। ਉਹ ਜਦੋਂ ਇਹ ਗੱਲ ਮੈਂ ਸੁਣੀ, ਮੈਂ ਉੱਥੋਂ ਘਰੋਂ ਨਿਕਲ ਆਈ ਤੇ ਇੱਥੇ ਆ ਕੇ ਮੈਂ ਇੱਕ ਵਾਰੀ ਸਟੇਸ਼ਨ 'ਤੇ ਵੇਚਦੀ ਰਹੀ। ਫਿਰ ਇਹ ਲੇਡੀ ਸਾਰੀਆਂ ਕਹਿੰਦੀਆਂ ਵੀ ਤੂੰ ਉੱਥੇ ਆ ਜਾ, ਆਪਾਂ ਇਕੱਠੀਆਂ ਇੱਕ ਥਾਂ ਰਿਹਾ ਕਰਾਂਗੇ। ਚਲੋ ਜੀ, ਮੈਂ ਇੱਥੇ ਆ ਗਈ। ਉਹ ਅਚਾਨਕ ਅੱਜ ਤੁਸੀਂ ਮੇਰੇ ਨਾਲ ਮੇਲ ਹੋ ਗਿਆ ਮੇਰਾ, ਤੇ ਮੈਂ ਤਾਂ ਤੁਹਾਨੂੰ ਕਦੇ ਵੀ ਨਹੀਂ ਪਛਾਣ ਸਕਦੀ ਸੀਗੀ। ਤੁਸੀਂ ਪਤਾ ਨਹੀਂ ਕਿਵੇਂ ਮੇਰੀ ਇਹੋ ਜਿਹੀ ਹਾਲਤ ਦੇ ਵਿੱਚ ਮੈਨੂੰ ਪਛਾਣ ਲਿਆ। ਤੇ ਤੁਸੀਂ ਕੁਛ ਦਾ ਕੁਛ ਬਣੇ ਵੇ ਸੀਗੇ ਤੇ ਮੈਂ ਤੁਹਾਨੂੰ ਮਗਰੋਂ ਪਛਾਣ ਲਿਆ। ਤੇ ਇਸ ਕਰਕੇ ਉਹਨੇ ਫਿਰ ਆਖਦਾ ਵੀ ਮੈਨੂੰ ਐਂ ਦੱਸ, ਤੂੰ ਰਹਿੰਦੀ ਕਿੱਥੇ ਆ? ਫਿਰ ਉਸ ਕਮਰੇ ਦੇ ਵਿੱਚ ਗਿਆ, ਉੱਥੇ ਵੇਖਿਆ ਕਿਵੇਂ ਦੁਰਦਸ਼ਾ ਨਾਲ ਰਹਿ ਰਹੀ ਹੈ। ਫਿਰ ਉਹ ਆਪਦੇ ਨਾਲ ਆਪਦੀ ਮਾਂ ਨਾਲ ਫੋਨ 'ਤੇ ਗੱਲ ਕਰਾਈ। ਮਾਂ ਕਹਿੰਦੀ, ਉਹਨੂੰ ਕਹਿੰਦਾ ਵੀ ਮੈਨੂੰ ਤਾਨੀਆ ਮਿਲ ਗਈ। ਉਹ ਆਂਹਦੀ ਵੀ ਕਿੱਥੇ ਮਿਲ ਗਈ? ਉਹ ਆਂਹਦਾ ਮੈਨੂੰ ਇਸ ਥਾਂ 'ਤੇ ਮਿਲ ਗਈ। ਉਹ ਕਹਿੰਦੀ ਘਰੇ ਲੈ ਕੇ ਆ। ਉਹ ਘਰੇ ਲੈ ਕੇ ਆਈ ਤੇ ਇਹ ਕਹਿੰਦੀ ਵੀ ਮੈਨੂੰ ਤਾਂ ਡਰ ਲੱਗਦਾ ਮੰਮੀ ਤੋਂ, ਵੀ ਉਹ ਆਖੂਗੀ ਉਹ ਤਾਂ ਤੂੰ ਭੱਜ ਗਈ। ਆਂਹਦਾ ਵੀ ਮੇਰਾ ਤਾਂ ਤੇਰੇ ਨਾਲ ਕੋਈ ਤਅੱਲਕ ਰਿਹਾ ਹੀ ਨਹੀਂ ਸੀਗਾ, 50 ਲੱਖ ਰੁਪਈਆ ਤੂੰ ਮੇਰੇ ਤੋਂ ਲੈ ਕੇ ਤੇ ਆਪਦਾ ਘਰੇ ਜਾ ਵੜੀ ਸੀਗੀ। ਤੇਰੇ ਨਾਲ ਮੇਰਾ ਕੋਈ ਤਅੱਲਕ ਨਹੀਂ ਰਿਹਾ ਸੀ, ਪਰ ਫਿਰ ਵੀ ਮੈਂ ਤੇਰੀ ਮਦਦ ਕੀਤੀ ਆ। ਮੈਂ ਤੈਨੂੰ ਇਹ ਨਹੀਂ ਆਖਿਆ ਵੀ ਤੂੰ ਮੇਰੇ ਘਰੇ ਵਸ, ਮੈਂ ਤੇਰੀ ਮਦਦ ਕੀਤੀ ਹੈ। ਫਿਰ ਉਹਦੀ ਮਾਂ ਨੇ ਕਿਹਾ, ਪੁੱਤ, ਇਹਨੂੰ ਕੋਈ ਨਾ ਕੋਈ ਕੰਮ ਦੇ ਦੇ ਤੇ ਕੰਮ ਇਹ ਕਰੂਗੀ ਤੇ ਇਹਨੂੰ ਘਰੋਂ ਨਾ ਕੱਢ। ਫਿਰ ਉਹਨਾਂ ਨੇ ਕੋਈ ਜ਼ਿੰਮੇਵਾਰੀ ਦੇ ਤੀ। ਫਿਰ ਉਹ ਆਦਮੀ ਅਜੇ ਤੱਕ ਉਸ ਤੋਂ ਬਾਅਦ ਨਹੀਂ ਵਿਆਹਿਆ ਸੀਗਾ। ਫਿਰ ਉਹ ਆਪਦਾ ਉਹਦੇ ਨਾਲ ਹੀ ਵਿਆਹ ਹੋ ਗਿਆ ਤੇ ਘਰ ਵਧੀਆ ਵਧੀਆ ਵਸਣ ਲੱਗ ਗਏ। ਮੈਂ ਤੁਹਾਨੂੰ ਇਹੀ ਕਹਿੰਦੀ ਹਾਂ ਵੀ ਜੇਕਰ ਆਖਦੇ ਹੁੰਦੇ ਭੁੱਲਿਆ ਭਟਕਿਆ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਾ ਸਮਝੋ। ਜੇ ਉਹਨੇ ਆਪਦਾ ਘਰ ਵਸਾ ਲਿਆ, ਆਪਦੀ ਜ਼ਿੰਦਗੀ ਬਚਾ ਲਈ, ਇਸ ਤੋਂ ਉੱਤੇ ਕੁਛ ਨਹੀਂ ਹੁੰਦਾ ਹੁੰਦਾ। ਅਤੇ ਆਪਦੇ ਘਰਾਂ ਦੇ ਵਿੱਚ ਸੰਭਲ ਕੇ ਤੁਰਿਆ ਕਰੋ। ਇਹ ਨਾ ਕਿਹਾ ਕਰੋ, ਚੱਲ ਤੂੰ ਜਾਂਦੀ ਆ ਤਾਂ ਜਾ, ਮੇਰਾ ਕੀ ਕਰ ਦੇਈਂ। ਇਹ ਕਦੇ ਵੀ ਵਰਡ ਨਾ ਵਰਤਿਆ ਕਰੋ। ਇਹ ਕਿਹਾ ਕਰੋ ਵੀ ਮੇਰਾ ਤੇਰੇ ਬਿਨਾਂ ਗੁਜ਼ਾਰਾ ਨਹੀਂ ਅਤੇ ਤੇਰਾ ਮੇਰੇ ਬਿਨਾਂ ਗੁਜ਼ਾਰਾ ਨਹੀਂ, ਤੂੰ ਪੈਰ ਨਹੀਂ ਇੱਥੋਂ ਪੱਟਣਾ, ਨਾ ਮੈਂ ਤੈਨੂੰ ਪੱਟਣ ਦੇਵਾਂ। ਇਹ ਗੱਲਾਂ ਕਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।